ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਦਾ ਪੰਜਾਬ ਟਾਕਸ ਚੈਨਲ ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ ਦਾ ਪੰਜਾਬ ਟਾਕਸ ਚੈਨਲ ਦੇ ਵੱਖ-ਵੱਖ ਮਾਧਿਅਮ ਜ਼ਰੀਏ, ਦਾ ਪੰਜਾਬ ਟਾਕਸ ਦੇ ਫੇਸਬੁੱਕ ਪੇਜ, YouTube channel ਅਤੇ ਆਈਪੀਟੀਵੀ ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਛੂਹਾਂਗੇ ਉਸ ਵਿਸ਼ੇ ਨੂੰ ਜਿਹਦੀ ਸਮੇਂ-ਸਮੇਂ ਉੱਪਰ ਗੱਲ ਹੁੰਦੀ ਰਹਿੰਦੀ ਹੈ, ਸਾਲ ਦੇ ਵੱਖ-ਵੱਖ ਸਮੇਂ ਉੱਪਰ ਗੱਲ ਹੁੰਦੀ ਰਹਿੰਦੀ ਹੈ, ਪਰ ਇਸ ਵੇਲੇ ਗੱਲ ਕੁਝ ਘੱਟ ਹੋ ਰਹੀ ਹੈ, ਪਰ ਗੱਲ ਕਰਨੀ ਜ਼ਰੂਰ ਬਣਦੀ ਹੈ। ਕਿਸਾਨੀ ਦੀ ਗੱਲ, ਜ਼ਮੀਨਾਂ ਦੀ, ਕਿਸਾਨੀ ਦੇ ਨਾਲ ਜੁੜਦੇ ਕਈ ਹਾਂ ਪੱਖੀ ਅਤੇ ਕਈ ਨਾ ਪੱਖੀ ਵਿਸ਼ੇ, ਸਾਰਿਆਂ ਦੀ ਗੱਲ ਕਰਨੀ ਬਣਦੀ ਹੈ। ਆਪਾਂ ਪਿਛਲੇ ਸਾਲਾਂ ਦੌਰਾਨ, ਪਿਛਲੇ ਮਹੀਨਿਆਂ ਦੌਰਾਨ ਵੇਖ ਚੁੱਕੇ ਹਾਂ ਕਿਸਾਨੀ ਅੰਦੋਲਨ ਜੋ ਵੱਡੇ ਪੱਧਰ ਉੱਤੇ ਲੱਗਿਆ ਸੀ, ਉਸ ਦੀ ਖੂਬ ਚਰਚਾ ਹੋਈ ਸੀ ਤੇ ਉਸ ਕਿਸਾਨੀ ਅੰਦੋਲਨ ਦੇ ਸਮੇਂ ਕਿਸਾਨੀ ਮੰਗਾਂ ਦੀ ਗੱਲ ਵੀ ਹੋਈ। ਦਿੱਲੀ ਵਾਲਾ ਕਿਸਾਨੀ ਅੰਦੋਲਨ ਵੀ ਆਪਾਂ ਵੇਖਿਆ, ਪੰਜਾਬ ਅਤੇ ਹਰਿਆਣੇ ਦੀਆਂ ਹੱਦਾਂ ਉੱਪਰ ਚੱਲਦਾ ਕਿਸਾਨੀ ਅੰਦੋਲਨ ਵੀ ਵੇਖ ਚੁੱਕੇ ਹਾਂ। ਇਸ ਤੋਂ ਬਾਅਦ ਵੀ ਕਿਸਾਨੀ ਮੰਗਾਂ ਦੀ ਗੱਲ ਲਗਾਤਾਰ ਹੁੰਦੀ ਰਹੀ ਹੈ, ਪਰ ਜਿਹੜੇ ਕਿਸਾਨੀ ਦੇ ਬੁਨਿਆਦੀ ਮਸਲੇ ਨੇ ਉਹ ਉੱਥੇ ਖੜ੍ਹੇ ਨੇ ਜਿੱਥੇ ਅੱਜ ਤੋਂ ਕਈ ਸਾਲ ਪਹਿਲਾਂ ਖੜ੍ਹੇ ਸੀ। ਕਈ ਮਾਮਲੇ ਵਿੱਚ ਇੰਜ ਵੀ ਲੱਗਦਾ ਕਿ ਕਿਸਾਨੀ ਦੀਆਂ ਚੁਣੌਤੀਆਂ ਵੱਧ ਗਈਆਂ ਨੇ, ਕਈ ਨਵੇਂ ਮਸਲੇ ਵੀ ਕਿਸਾਨੀ ਨੂੰ ਆ ਖੜ੍ਹੇ ਹੋਏ ਨੇ। ਤੇ ਇਸ ਦੇ ਨਾਲ ਹੀ ਕਿਸਾਨੀ ਦੇ ਨਾਲ ਜੁੜਦਾ ਇੱਕ ਅਜਿਹਾ ਪਹਿਲੂ ਹੈ ਜਿਹੜਾ ਕਿਸਾਨਾਂ ਦੀ ਸਾਖ ਖਰਾਬ ਕਰਦਾ ਹੈ ਤੇ ਕਿਸਾਨੀ ਪ੍ਰਤੀ ਨਾ ਪੱਖੀ ਮਾਹੌਲ ਬਣਾਉਂਦਾ। ਉਸ ਚੀਜ਼ ਨੂੰ ਵੀ ਸਮਝਣਾ ਜ਼ਰੂਰੀ ਹੈ, ਕਿਉਂਕਿ ਜਿੱਥੇ ਗੱਲ ਕਿਸਾਨਾਂ ਦੀਆਂ ਹੱਕੀ ਮੰਗਾਂ ਦੀ ਹੁੰਦੀ ਹੈ, ਕਿਸਾਨਾਂ ਨੂੰ ਦਰਪੇਸ਼ ਚੁਣੌਤੀਆਂ ਦੀ ਹੁੰਦੀ ਹੈ, ਉੱਥੇ ਹੀ ਕਿਸਾਨਾਂ ਵੱਲੋਂ ਜੋ ਖੇਤਾਂ ਵਿੱਚ ਰਹਿੰਦ ਖੂੰਹਦ ਨੂੰ ਅੱਗ ਲਾਉਣ ਦਾ, ਸਾੜਨ ਦਾ ਜਿਹੜਾ ਰੁਝਾਨ ਹੈ, ਉਸ ਬਾਰੇ ਵੀ ਗੱਲ ਕੀਤੀ ਜਾਣੀ ਜ਼ਰੂਰੀ ਹੋ ਜਾਂਦੀ ਹੈ। ਸੋ ਉਸ ਵਿਸ਼ੇ ਨੂੰ ਵੀ ਅੱਜ ਨਾਲ ਲਵਾਂਗੇ, ਕਿਉਂਕਿ ਪਿਛਲੇ ਦਿਨਾਂ ਦੌਰਾਨ ਤੇ ਆਉਂਦੇ ਮਹੀਨਿਆਂ ਦੌਰਾਨ ਵੀ ਇਸ ਬਾਰੇ ਚਰਚਾ ਹੋਣੀ ਹੀ ਹੈ। ਸੋ ਇਸ ਵਿਸ਼ੇ ਨੂੰ ਵੀ ਸਮਝਾਂਗੇ, ਨਾਲ ਲੱਗਦੀ ਗੱਲ ਇਹ ਵੀ ਕਰਨੀ ਜ਼ਰੂਰੀ ਹੈ, ਇਸ ਨੂੰ ਵੀ ਕਰਾਂਗੇ ਅੱਜ ਦੇ ਹੀ ਇਸੇ ਤਾਜ਼ਾ ਤਰੀਨ ਅੰਕ ਦੇ ਪ੍ਰਮੁੱਖ ਵਿਸ਼ੇ ਵਜੋਂ। ਵਿਸ਼ੇ ਹੋਰ ਵੀ ਹੋਣਗੇ, ਜ਼ਰੂਰੀ ਵਿਸ਼ੇ, ਸਮਾਜ ਨਾਲ, ਲੋਕਾਂ ਨਾਲ ਜੁੜਦੇ, ਦੇਸ਼ ਦੁਨੀਆ ਦੇ ਜ਼ਰੂਰੀ ਵਿਸ਼ੇ, ਉਹਨਾਂ ਬਾਰੇ ਵੀ ਗੱਲ ਕਰਾਂਗੇ ਥੋੜ੍ਹਾ ਅੱਗੇ ਜਾ ਕੇ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਗੱਲਬਾਤ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹਿਣਾ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ, ਤਾਂ ਕਿ ਇਸ ਵਿਸ਼ੇ ਸੰਬੰਧੀ, ਇਸ ਨਾਲ ਜੁੜਦੇ ਨੁਕਤਿਆਂ ਸੰਬੰਧੀ ਸਾਰਿਆਂ ਨੂੰ ਜਾਣਕਾਰੀ ਹਾਸਲ ਹੋ ਸਕੇ।
ਤੇ ਇਸੇ ਤਰ੍ਹਾਂ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਤੁਹਾਡਾ ਕੀ ਕਹਿਣਾ ਹੈ। ਆਪਣੇ ਵਿਚਾਰ ਜ਼ਰੂਰ ਦੱਸਿਓ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਕਿਸਾਨੀ ਮੰਗਾਂ ਦੀ ਗੱਲ ਉਦੋਂ ਦੀ ਹੀ ਸੁਰਖੀਆਂ ਵਿੱਚ ਆਈ ਹੋਈ ਨਜ਼ਰ ਆਉਂਦੀ ਸੀ ਜਦੋਂ ਸਾਲ ਵੀਹ ਸੌ ਵੀਹ ਦੌਰਾਨ ਕਿਸਾਨੀ ਅੰਦੋਲਨ ਲੱਗਾ ਸੀ, delhi ਤੱਕ ਕਿਸਾਨੀ ਅੰਦੋਲਨ ਪਹੁੰਚਿਆ ਸੀ। ਖੂਬ ਗੱਲ ਹੋਈ ਕਿਸਾਨੀ ਮੰਗਾਂ ਦੀ। ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਨੇ ਮੋਰਚਾ ਲਾਇਆ। ਉਸ ਤੋਂ ਬਾਅਦ ਫਿਰ ਕਾਨੂੰਨ ਵਾਪਸ ਹੋਏ, ਕਿਸਾਨ delhi ਤੋਂ ਵਾਪਸ ਮੁੜੇ ਤੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਾ ਮੁੱਦਾ ਇਸ ਦੇ ਬਾਵਜੂਦ ਵੀ ਸੁਰਖੀਆਂ ਵਿੱਚ ਰਿਹਾ, ਜਿਸ 'ਤੇ ਕਿ ਹਾਲੇ ਤੱਕ ਕਾਨੂੰਨੀ ਗਰੰਟੀ ਦੇ ਰੂਪ ਵਿੱਚ ਸਾਹਮਣੇ ਨਾ ਆਉਣ ਕਰਕੇ ਕਿਸਾਨ ਰੋਸ ਪ੍ਰਗਟਾਉਂਦੇ ਰਹਿੰਦੇ ਨੇ। ਪਿਛਲੀਆਂ ਲੋਕ ਸਭਾ ਚੋਣਾਂ ਦੌਰਾਨ ਵੀ ਕਿਸਾਨਾਂ ਦਾ ਰੋਸ ਆਪਾਂ ਵੇਖ ਸੁਣ ਚੁੱਕੇ ਹਾਂ। ਪੰਜਾਬ ਅਤੇ ਹਰਿਆਣੇ ਅੰਦਰ ਕਿਸਾਨਾਂ ਦਾ ਰੋਸ ਅਕਸਰ ਸਮੇਂ-ਸਮੇਂ ਉੱਪਰ ਨਜ਼ਰ ਆਉਂਦਾ ਰਿਹਾ। ਪੰਜਾਬ ਅਤੇ ਹਰਿਆਣੇ ਦੀਆਂ ਹੱਦਾਂ ਉੱਤੇ ਵੀ ਪਿਛਲੇ ਸਾਲ ਦੌਰਾਨ ਆਪਾਂ ਵੇਖਿਆ ਕਿ ਕਿਵੇਂ ਕਿਸਾਨ ਮੋਰਚਾ ਲਾਉਣ ਵੱਲ ਵਧੇ ਸੀ, ਪਰ ਇਸ ਵਾਰ ਉਹ ਪੰਜਾਬ ਦੀ ਹੱਦ ਤੋਂ ਅੱਗੇ ਨਹੀਂ ਸੀ ਵੱਧ ਸਕੇ। ਸਰਕਾਰ ਵੱਲੋਂ ਰੋਕਾ ਲਾ ਕੇ ਉਹਨਾਂ ਨੂੰ ਅੱਗੇ ਨਹੀਂ ਸੀ ਵਧਣ ਦਿੱਤਾ ਗਿਆ। ਹੁਣ ਜਦੋਂ ਦਾ ਉਸ ਮੋਰਚੇ ਦੀ ਸਮਾਪਤੀ ਜਾਂ ਉਸ ਨੂੰ ਉਠਾਏ ਜਾਣ ਦਾ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਕਿਸਾਨੀ ਮੰਗਾਂ ਦੀ, ਕਿਸਾਨ ਆਗੂਆਂ ਦੀ ਕੋਈ ਜ਼ਿਆਦਾ ਗੱਲਬਾਤ ਸੁਣਾਈ ਨਹੀਂ ਦਿੱਤੀ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਕਿਸਾਨੀ ਆਗੂਆਂ ਦੀ, ਜਥੇਬੰਦੀਆਂ ਦੀ ਕੋਈ ਗੱਲ ਨਹੀਂ ਹੋ ਰਹੀ ਜਾਂ ਕੋਈ ਸੁਰਖੀ ਜਾਂ ਕੋਈ ਖਬਰ ਨਹੀਂ ਆ ਰਹੀ, ਇਹਦਾ ਮਤਲਬ ਇਹ ਨਹੀਂ ਕਿ ਕਿਸਾਨੀ ਮੰਗਾਂ ਹੱਲ ਹੋ ਗਈਆਂ ਨੇ। ਕਿਸਾਨੀ ਮੰਗਾਂ ਜਿਉਂ ਦੀਆਂ ਤਿਉਂ ਬਰਕਰਾਰ ਨੇ, ਬਲਕਿ ਕਈ ਨਵੀਆਂ ਮੰਗਾਂ, ਕਈ ਨਵੀਆਂ ਚੁਣੌਤੀਆਂ ਵੀ ਕਿਸਾਨੀ ਨੂੰ ਨਾਲ ਹੀ ਆ ਜੁੜੀਆਂ ਨੇ। ਫਸਲਾਂ ਦੀ ਘੱਟੋ ਘੱਟ ਸਮਰਥਨ ਮੁੱਲ ਜਾਂ ਕੀਮਤ ਜਿਹੜੀ ਆ, minimum support price M S P, ਉਹਦਾ ਮੁੱਦਾ ਹਾਲੇ ਵੀ ਉੱਦਾਂ ਹੀ ਆ। ਕਾਨੂੰਨੀ ਗਰੰਟੀ ਦਿੱਤੇ ਜਾਣ ਦੀ ਮੰਗ ਜੋ ਕਿਸਾਨ ਕਰਦੇ ਰਹੇ ਨੇ, ਉਹ ਹਾਲੇ ਵੀ ਉੱਦਾਂ ਹੀ ਖੜ੍ਹੀ ਹੈ। ਬੇਸ਼ੱਕ ਕੇਂਦਰ ਸਰਕਾਰ ਵੱਲੋਂ ਲਗਾਤਾਰ ਇਹ ਦਾਅਵਾ ਹੁੰਦਾ ਰਿਹਾ ਹੈ ਕਿ ਵੱਖ-ਵੱਖ ਫਸਲਾਂ ਦੀ ਐਮ ਐਸ ਪੀ ਵਿੱਚ ਉਹਨਾਂ ਵੱਲੋਂ ਵਾਧਾ ਕੀਤਾ ਗਿਆ ਤਾਂ ਜੋ ਕਿਸਾਨ ਨੂੰ ਲਾਹਾ ਹੋ ਸਕੇ, ਪਰ ਇਹ ਜਿਹੜੀ ਕਾਨੂੰਨੀ ਗਰੰਟੀ ਦੀ ਮੰਗ ਆ ਕਿਸਾਨਾਂ ਦੀ, ਇਹ ਹਾਲੇ ਵੀ ਉੱਦਾਂ ਹੀ ਖੜ੍ਹੀ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੌਰਾਨ ਤੁਸੀਂ ਇਹ ਵੀ ਵੇਖਿਆ ਹੋਵੇਗਾ ਕਿ ਪੰਜਾਬ ਅੰਦਰ ਵੱਖ-ਵੱਖ ਥਾਵਾਂ ਉੱਤੇ ਸੜਕੀ ਪ੍ਰੋਜੈਕਟ, ਭਾਵੇਂ ਭਾਰਤ ਮਾਲਾ ਪ੍ਰੋਜੈਕਟ ਹੋਵੇ ਜਾਂ ਫਿਰ ਜੰਮੂ ਕਟੜਾ ਐਕਸਪ੍ਰੈਸਵੇ ਹੋਵੇ, ਜੋ ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ, ਉਹਨਾਂ ਲਈ ਜ਼ਮੀਨਾਂ ਐਕਵਾਇਰ ਕਰਨ ਦੀ ਪ੍ਰਕਿਰਿਆ ਉਸ ਦਾ ਵੀ ਕਿਸਾਨਾਂ ਵੱਲੋਂ ਵਿਰੋਧ ਹੁੰਦਾ ਰਿਹਾ। ਕਈ ਥਾਵਾਂ ਉੱਪਰ ਢੁਕਵਾਂ ਮੁਆਵਜ਼ਾ ਨਾ ਮਿਲਣ ਦੀ ਗੱਲ ਹੋਵੇ ਜਾਂ ਫਿਰ ਐਕਸਪ੍ਰੈਸਵੇ ਦੇ ਲਾਗਿਓਂ ਲਾਂਘਾ ਦਿੱਤੇ ਜਾਣ ਦੀ ਮੰਗ ਹੋਵੇ ਜਾਂ ਜ਼ਮੀਨਾਂ, ਖਾਸ ਕਰ ਕਿਸਾਨਾਂ ਦੇ ਕਹਿਣ ਮੁਤਾਬਕ ਉਪਜਾਊ ਜ਼ਮੀਨਾਂ ਦਾ ਇਸ ਬੰਨੇ ਵਰਤਿਆ ਜਾਣਾ, ਇਸ ਉੱਪਰ ਵੀ ਕਿਸਾਨ ਲਗਾਤਾਰ ਰੋਸ ਜ਼ਾਹਰ ਕਰਦੇ ਰਹੇ ਨੇ। ਇਹ ਸਾਰੇ ਪ੍ਰੋਜੈਕਟ ਕੇਂਦਰ ਦੀ ਤਰਫੋਂ, ਪਰ ਸਾਰਾ ਰੋਸ ਕੇਂਦਰ ਵੱਲ ਨਹੀਂ, ਕਾਫੀ ਸਾਰਾ ਰੋਸ ਸੂਬਾ ਸਰਕਾਰ ਵੱਲ ਵੀ ਨਜ਼ਰ ਆਇਆ। ਖਾਸ ਕਰ ਜਦੋਂ ਪੰਜਾਬ ਅੰਦਰ ਨਵੀਆਂ ਅਰਬਨ ਅਸਟੇਟ ਬਣਾਉਣ ਦੀ ਗੱਲ ਸਾਹਮਣੇ ਆਈ ਸੀ ਤੇ ਉਹਦੇ ਲਈ ਹਜ਼ਾਰਾਂ ਦੀ ਤਾਦਾਦ ਵਿੱਚ ਹਜ਼ਾਰਾਂ ਏਕੜ ਰਕਬਾ ਜਿਹੜਾ ਆ ਉਹਦੇ ਲਈ ਐਕਵਾਇਰ ਕੀਤੇ ਜਾਣ ਦੀ ਗੱਲ ਸਾਹਮਣੇ ਆਉਣ ਤੋਂ ਬਾਅਦ ਕਿਸਾਨਾਂ ਦਾ ਉਸ ਬੰਨੇ ਵੀ ਰੋਸ ਜਾਗ ਗਿਆ। ਤੇ ਇਸ ਤਰ੍ਹਾਂ ਕੇਂਦਰ ਸਰਕਾਰ ਦੇ ਨਾਲ ਨਾਲ ਕਈ ਵਿਸ਼ਿਆਂ ਉੱਤੇ ਸੂਬਾ ਸਰਕਾਰ ਵੱਲ ਵੀ ਕਿਸਾਨ ਰੋਸ ਪ੍ਰਗਟਾਉਂਦੇ ਨਜ਼ਰ ਆਏ ਨੇ ਪਿਛਲੇ ਹਫ਼ਤਿਆਂ ਦੌਰਾਨ, ਪਿਛਲੇ ਮਹੀਨਿਆਂ ਦੌਰਾਨ ਤੇ ਪਿਛਲੇ ਇੱਕ ਸਾਲ ਤੋਂ ਵੀ ਆਪਾਂ ਇਸ ਗੱਲ ਦਾ ਜ਼ਿਕਰ ਕਰ ਸਕਦੇ ਹਾਂ। ਸੋ ਜਿਹੜਾ ਜ਼ਮੀਨਾਂ ਐਕਵਾਇਰ ਕਰਨ ਦਾ ਪ੍ਰੋਜੈਕਟ, ਜਿਹਦੇ ਸੰਬੰਧੀ ਸਰਕਾਰ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਵਿਕਾਸ ਪ੍ਰੋਜੈਕਟ, ਸਮੇਂ ਦੀ ਲੋੜ ਮੁਤਾਬਕ ਪ੍ਰੋਜੈਕਟ ਜਿਹੜੇ ਚਲਾਏ ਜਾਂਦੇ ਨੇ, ਪਰ ਉਸ ਲਈ ਉਪਜਾਊ ਜ਼ਮੀਨ ਦਾ ਵਰਤਿਆ ਜਾਣਾ ਇਹ ਕਿਸਾਨ ਨੂੰ ਨਾਗਵਾਰ ਜਾਪਦਾ ਤੇ ਕਿਸਾਨ ਇਸ ਖਿਲਾਫ ਵੀ ਲਗਾਤਾਰ ਰੋਸ ਪ੍ਰਗਟਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਉਪਜਾਊ ਜ਼ਮੀਨ ਜਿਹੜੀ ਬਹੁਤ ਵਧੀਆ ਖੇਤੀਬਾੜੀ ਦੇ ਕੰਮ ਆਉਂਦੀ ਹੈ, ਉਸ ਦਾ ਇਸ ਬੰਨੇ ਵਰਤਿਆ ਜਾਣਾ ਕਿਸਾਨਾਂ ਮੁਤਾਬਕ ਉਹਨਾਂ ਨੂੰ ਠੀਕ ਨਹੀਂ ਲੱਗਦਾ। ਉਹ ਇਸ ਬੰਨੇ ਲਗਾਤਾਰ ਰੋਸ ਪ੍ਰਗਟਾਉਂਦੇ ਨਜ਼ਰ ਆਉਂਦੇ ਨੇ ਤੇ ਵਿਰੋਧ ਵੀ ਹੁੰਦਾ, ਕਈ ਥਾਈਂ ਟਕਰਾਅ ਤੇ ਤਣਾਅ ਦੀ ਸਥਿਤੀ ਵੀ ਬਣਦੀ ਹੈ। ਸੋ ਇਹ ਇੱਕ ਚੁਣੌਤੀ ਹੈ ਜਿਸ ਨੂੰ ਕਿਸਾਨ ਝੱਲ ਰਹੇ ਨੇ। ਇਸ ਤੋਂ ਇਲਾਵਾ ਡੀ ਏ ਪੀ ਖਾਦ ਦੀ ਕਮੀ ਵੀ ਅਕਸਰ ਸੁਰਖੀਆਂ ਵਿੱਚ ਆਉਂਦੀ ਹੈ। ਹੁਣ ਵੱਖ-ਵੱਖ ਸੂਬਿਆਂ ਨੂੰ ਡੀ ਏ ਪੀ ਖਾਦ ਦਾ ਕੋਟਾ ਨਿਰਧਾਰਤ ਕੀਤਾ ਜਾਂਦਾ ਹੈ, ਐਲੋਕੇਟ ਕੀਤਾ ਜਾਂਦਾ ਹੈ ਤੇ ਸੂਬਾ ਸਰਕਾਰ, ਪੰਜਾਬ ਸਰਕਾਰ ਦੀ ਵੀ ਬਹੁਤੀ ਟੇਕ ਇਸੇ ਕੋਟੇ ਉੱਪਰ ਰਹਿੰਦੀ ਹੈ, ਜਿਵੇਂ ਕਿ ਬਾਕੀ ਸਾਰੇ ਸੂਬਿਆਂ ਦੀ ਵੀ ਹੁੰਦੀ ਹੈ। ਸੋ ਇਹਦੇ ਵਿੱਚ ਅਕਸਰ ਪੰਜਾਬ ਵੱਲੋਂ ਅਕਸਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿੰਨਾ ਕੋਟਾ ਚਾਹੀਦਾ ਹੈ, ਜਿੰਨੀ ਮਾਤਰਾ ਵਿੱਚ ਡੀ ਏ ਪੀ ਖਾਦ ਚਾਹੀਦੀ ਹੈ, ਉਸ ਵਿੱਚ ਕਈ ਵਾਰੀ ਕਮੀ ਆ ਜਾਂਦੀ ਹੈ। ਕਿਸਾਨ ਇਹ ਇਲਜ਼ਾਮ ਲਾਉਂਦੇ ਨੇ ਕਿ ਉਹਨਾਂ ਨੂੰ ਨਿਰਧਾਰਤ ਮਾਤਰਾ ਵਿੱਚ ਖਾਦ ਨਹੀਂ ਮਿਲਦੀ, ਉਹਨਾਂ ਨੂੰ ਪ੍ਰਾਈਵੇਟ ਡੀਲਰਾਂ ਕੋਲੋਂ ਖਰੀਦਣੀ ਪੈਂਦੀ ਹੈ, ਜੋ ਉਹਨਾਂ ਦੀ ਮਜਬੂਰੀ ਦਾ ਲਾਹਾ ਉਠਾਉਂਦੇ ਨੇ, ਉਹਨਾਂ ਨੂੰ ਨਾਲ ਹੀ ਬਦੋ-ਬਦੀ ਕਈ ਹੋਰ ਚੀਜ਼ਾਂ ਤੇ ਵਸਤਾਂ ਖਰੀਦਣ ਲਈ ਮਜਬੂਰ ਕਰਦੇ ਨੇ। ਪਿਛਲੇ ਦਿਨਾਂ ਦੌਰਾਨ ਵੀ ਇਹ ਗੱਲ ਸਾਹਮਣੇ ਆ ਚੁੱਕੀ ਹੈ। ਕੌਮਾਂਤਰੀ ਪੱਧਰ ਉੱਪਰ ਰੂਸ ਅਤੇ ਯੂਕਰੇਨ ਦਰਮਿਆਨ ਜੋ ਜੰਗ ਦਾ ਆਲਮ ਬਣਿਆ ਰਿਹਾ, ਉਸ ਕਰਕੇ ਵੀ ਖਾਦ ਦੀ ਸਪਲਾਈ ਦੁਨੀਆ ਭਰ ਵਿੱਚ ਪ੍ਰਭਾਵਿਤ ਹੋਈ ਹੈ। ਥੋੜ੍ਹੀ ਜ਼ਿਆਦਾ ਉਹ ਸਥਾਨਕ ਹਾਲਾਤ ਉੱਪਰ ਨਿਰਭਰ ਕਰਦਾ, ਪਰ ਸਪਲਾਈ ਜਿਹੜੀ ਆ ਉਹ ਪ੍ਰਭਾਵਿਤ ਹੋਈ ਹੈ। ਸੋ ਇਹ ਵੀ ਇੱਕ ਪਹਿਲੂ ਜਿਹੜਾ ਉਹ ਧਿਆਨ ਦੇਣ ਵਾਲਾ ਹੈ।
ਖਾਦ ਦੀ ਸਪਲਾਈ ਤੇ ਝੋਨੇ ਹੇਠ ਰਕਬਾ ਘਟਾਉਣ ਦੀ ਗੱਲ ਹੁੰਦੀ ਰਹੀ ਅਕਸਰ। ਝੋਨੇ ਦੀ ਸਿੱਧੀ ਬਿਜਾਈ ਜਾਂ ਸਿੱਧੀ ਲੁਆਈ ਦਾ ਵੀ ਹੋਕਾ ਦਿੱਤਾ ਜਾਂਦਾ ਰਿਹਾ, ਪਰ ਕਿਸਾਨਾਂ ਦਾ ਇਸ ਬੰਨੇ ਰੁਝਾਨ ਥੋੜ੍ਹਾ ਘਟਿਆ ਆ। ਇੱਕ ਸਮਾਂ ਇੱਦਾਂ ਲੱਗਦਾ ਸੀ ਕਿ ਸਿੱਧੀ ਲੁਆਈ ਵੱਲ ਕਿਸਾਨ ਤੁਰਨ ਲੱਗ ਪਏ ਨੇ, ਪਰ ਹੁਣ ਫੇਰ ਜਿਹੜੀ ਰਵਾਇਤੀ ਬਿਜਾਈ ਹੈ ਜਾਂ ਲੁਆਈ ਹੈ, ਉੱਧਰ ਹੀ ਜ਼ਿਆਦਾ ਰੁਝਾਨ ਹੋ ਗਿਆ। ਅੰਕੜੇ ਐਤਕੀ ਵੀ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ ਕਿ ਬਹੁਤੇ ਕਿਸਾਨ ਰਵਾਇਤੀ ਤਰੀਕੇ ਨਾਲ ਝੋਨੇ ਦੀ ਲੁਆਈ ਵੱਲ ਤੁਰੇ ਨੇ। ਝੋਨਾ ਲਾਉਣਾ ਵਾਕਈ ਜ਼ਰੂਰੀ ਹੈ, ਖਾਸ ਕਰ ਪੰਜਾਬ ਵਿੱਚ ਡਿੱਗ ਰਹੇ ਪਾਣੀ ਦੇ ਪੱਧਰ ਦੀ ਚਿੰਤਾ ਦਰਮਿਆਨ ਇਹ ਇੱਕ ਵੱਡਾ ਸਵਾਲ ਹੈ ਜੋ ਹਾਲੇ ਵੀ ਖੜ੍ਹਾ ਹੈ ਕਿ ਪੰਜਾਬੀਆਂ ਨੂੰ ਚੌਲਾਂ ਦੀ ਕਿੰਨੀ ਕੁ ਲੋੜ ਹੈ ਜਾਂ ਚੌਲਾਂ ਦੀ ਉਪਜ ਕਰਨ ਦੀ ਕਿੰਨੀ ਕੁ ਲੋੜ ਹੈ, ਕਿਉਂਕਿ ਇਹਦਾ ਸਿੱਧਾ ਅਸਰ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਪੱਧਰ ਉੱਪਰ ਪੈ ਰਿਹਾ ਹੈ। ਪਰ ਇਹ ਵੀ ਸੱਚ ਹੈ ਕਿ ਝੋਨੇ ਦਾ ਮੁੱਲ ਕਾਫੀ ਮਿਲਦਾ ਹੈ, ਬਾਸਮਤੀ ਦਾ ਮੁੱਲ ਕਾਫੀ ਮਿਲਦਾ ਹੈ, ਇਸ ਕਰਕੇ ਕਿਸਾਨ ਇਸ ਫਸਲ ਵੱਲ ਹੋ ਤੁਰਦੇ ਨੇ। ਮੱਕੀ ਦੀ ਰੁੱਤ ਵੀ ਨਾਲ ਹੀ ਚੱਲਦੀ ਹੈ, ਖਾਦ ਦੀ ਲੋੜ ਉੱਧਰ ਵੀ ਪੈਂਦੀ ਹੈ, ਸੋ ਇਸ ਕਰਕੇ ਖਾਦ ਦਾ ਵਿਸ਼ਾ ਵੀ ਨਾਲ ਹੀ ਸੁਰਖੀਆਂ ਵਿੱਚ ਆ ਜਾਂਦਾ। ਜਿਹੜੀ ਪੰਜਾਬ ਦੀ ਮਾਲਵਾ ਪੱਟੀ ਹੈ, ਜਿੱਥੇ ਕਿ ਨਰਮਾ ਬਹੁਤ ਵੱਡੀ ਮਾਤਰਾ ਵਿੱਚ ਹੁੰਦਾ ਹੈ, ਨਰਮੇ ਹੇਠ ਰਕਬਾ ਵੀ ਘਟਿਆ ਪਿਛਲੇ ਸਾਲਾਂ ਦੌਰਾਨ, ਅਤੇ ਉੱਧਰਲੇ ਕਿਸਾਨ ਵੀ ਅਤੇ ਦੁਆਬੇ ਦੇ ਪਹਾੜੀ ਖੇਤਰਾਂ ਦੇ ਕਿਸਾਨ ਵੀ ਝੋਨੇ ਵੱਲ ਥੋੜ੍ਹਾ ਵਧੇ ਨੇ। ਇਹ ਇੱਕ ਜ਼ਰੂਰ ਪਹਿਲ ਇੱਕ ਅਜਿਹਾ ਪਹਿਲੂ ਹੈ ਜਿਸ ਵੱਲ ਧਿਆਨ ਦਿੱਤਾ ਜਾਣਾ ਜ਼ਰੂਰੀ ਹੈ ਕਿ ਝੋਨੇ ਹੇਠਲਾ ਰਕਬਾ ਘਟਾਇਆ ਜਾਵੇ ਅਤੇ ਬਾਕੀ ਫਸਲਾਂ ਵੱਲ ਵਧਾਇਆ ਜਾਵੇ। ਸੂਰਜਮੁਖੀ ਇੱਕ ਅਜਿਹੀ ਫਸਲ ਹੈ ਜਿਸ ਦਾ ਰਕਬਾ ਪਿਛਲੇ ਸਾਲਾਂ ਦੌਰਾਨ ਬਹੁਤ ਘਟਿਆ। ਤੁਹਾਨੂੰ ਵਿਰਲੀ ਟਾਵੀਂ ਕਿਤੇ ਸੂਰਜਮੁਖੀ ਨਜ਼ਰ ਆਵੇਗੀ। ਅਤੇ ਫਸਲੀ ਚੱਕਰ ਵਿੱਚੋਂ ਕਿਸਾਨਾਂ ਨੂੰ ਬਾਹਰ ਲਿਆਉਣ ਲਈ ਸਿਰਫ ਗੱਲਾਂ ਹੀ ਨਹੀਂ, ਉਹਨਾਂ ਨੂੰ ਵਾਕਈ ਜ਼ਮੀਨੀ ਪੱਧਰ ਉੱਪਰ ਜਾ ਕੇ ਉਤਸ਼ਾਹਿਤ ਕਰਨਾ ਪਵੇਗਾ, ਸਮੇਂ ਦੀ ਮੁੱਖ ਲੋੜ ਹੈ। ਅਤੇ ਜਦੋਂ ਗੱਲ ਹੁੰਦੀ ਹੈ ਕਿਸਾਨਾਂ ਦੀ, ਤਾਂ ਇੱਕ ਕੰਮ ਕਿਸਾਨ ਖੁਦ ਵੀ ਗਲਤ ਕਰਦੇ ਨੇ ਜਿਹਦੀ ਨਿੰਦਾ ਕਰਨੀ ਬਣਦੀ ਹੈ। ਜਿੱਥੇ ਕਿਸਾਨ ਦੀਆਂ ਮੰਗਾਂ ਦੀ ਗੱਲ ਹੈ, ਉੱਥੇ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ, ਪਰ ਇੱਕ ਗਲਤ ਕੰਮ ਜਿਹੜਾ ਆ, ਰਹਿੰਦ ਖੂੰਹਦ ਸਾੜਨ ਦਾ, ਕਣਕ ਦੀ ਨਾੜ ਅਤੇ ਝੋਨੇ ਦੀ ਪਰਾਲੀ ਦੋਵਾਂ ਨੂੰ ਸਾੜਨ ਦਾ ਰੁਝਾਨ ਜਿਹੜਾ ਹੈ, ਇਹ ਪਿਛਲੇ ਸਾਲਾਂ ਦੌਰਾਨ, ਪਿਛਲੇ ਮਹੀਨਿਆਂ ਦੌਰਾਨ ਵਾਧਾ ਹੋਇਆ ਵਿਖਾਈ ਦਿੱਤਾ ਹੈ। ਕਣਕ ਦੀ ਨਾੜ ਐਤਕੀ ਬਹੁਤ ਵੱਡੇ ਪੱਧਰ 'ਤੇ ਸਾੜੀ ਗਈ ਹੈ, ਖੇਤਾਂ ਦੇ ਖੇਤ ਕਾਲੇ ਕੀਤੇ ਗਏ ਨੇ, ਧਰਤੀ ਨੂੰ ਮਚਾਇਆ ਗਿਆ। ਜਿੱਥੇ ਜਿੱਥੇ ਨਾੜ ਸਾੜੀ ਜਾਂਦੀ, ਨਾਲ ਕੰਢਿਆਂ ਉੱਤੇ, ਬੰਨਿਆਂ ਉੱਤੇ ਲੱਗੇ ਦਰੱਖਤਾਂ ਨੂੰ ਵੀ ਨਾਲ ਹੀ ਮਚਾ ਦਿੱਤਾ ਗਿਆ। ਬਹੁਤ ਸਾਰੇ ਵੀਡੀਓਜ਼ ਤੁਸੀਂ ਵੇਖੇ ਹੋਣਗੇ। ਇਹਨਾਂ ਬਨਸਪਤੀ ਦਾ ਬਹੁਤ ਨੁਕਸਾਨ ਹੁੰਦਾ ਹੈ, ਜ਼ਮੀਨ ਦੀ ਉਪਜਾਊ ਸ਼ਕਤੀ ਵੀ ਪ੍ਰਭਾਵਿਤ ਹੁੰਦੀ ਹੈ। ਮਿੱਤਰ ਕੀੜੇ ਜਿਹੜੇ ਨੇ, ਉਹਨਾਂ ਨੂੰ ਵੀ ਨਾਲ ਹੀ ਮਚਾ ਦਿੱਤਾ ਜਾਂਦਾ ਹੈ। ਇਹ ਬਹੁਤ ਗਲਤ ਗੱਲ ਹੈ। ਇਹ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਇਸ ਬੰਨੇ ਧਿਆਨ ਦੇਣਾ ਚਾਹੀਦਾ ਕਿ ਜਦੋਂ ਗੱਲ ਕਿਸਾਨੀ ਮੰਗਾਂ ਦੀ ਹੁੰਦੀ ਹੈ ਤਾਂ ਸਾਰੇ ਸਮਰਥਨ ਕਰਨਗੇ, ਪਰ ਜੇਕਰ ਕਿਸਾਨ ਜ਼ਿੱਦ ਨਾਲ ਜਾਂ ਆਪਣਾ ਕੰਮ ਘਟਾਉਣ ਲਈ ਨਾੜ ਸਾੜਨਗੇ, ਪਰਾਲੀ ਸਾੜਨਗੇ, ਤਾਂ ਇਸ ਨਾਲ ਕਿਸਾਨੀ ਮੰਗਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦਾ ਇੱਕ ਨਾਂਹ ਪੱਖੀ ਅਕਸ ਬਣਦਾ। ਸੋ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਨੂੰ ਇਸ ਬੰਨੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਜੇ ਸਰਕਾਰ ਨੇ ਐਤਕੀ ਐਕਸ਼ਨ ਨਹੀਂ ਲਿਆ, ਨਾੜ ਸਾੜਨ ਵਾਲਿਆਂ ਖਿਲਾਫ ਕੋਈ ਜ਼ਿਆਦਾ ਕਾਰਵਾਈ ਐਤਕੀ ਹੋਈ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਖੇਤਾਂ ਦੇ ਖੇਤ ਸਾੜੀ ਜਾਣ। ਕਿਸਾਨੀ ਇੱਕ ਅਜਿਹਾ ਵਰਗ ਹੈ ਜੋ ਹਰ ਮੁਸ਼ਕਲ ਸਮੱਸਿਆ ਦਾ ਹੱਲ ਕੱਢ ਸਕਦਾ ਹੈ। ਸੋ ਨਾੜ ਸਾੜਨ ਦਾ ਹੱਲ ਵੀ ਕਿਸਾਨਾਂ ਕੋਲ ਜ਼ਰੂਰ ਹੋਊਗਾ, ਪਰ ਇਸ ਬੰਨੇ ਤੁਰ ਨਹੀਂ ਰਹੇ ਅਤੇ ਜਦੋਂ ਵੇਖ ਲਿਆ ਕਿ ਐਤਕੀ ਮਾਹੌਲ ਢਿੱਲਾ ਆ ਤਾਂ ਵੱਡੇ ਪੱਧਰ ਉੱਤੇ ਨਾੜ ਸਾੜੀ ਗਈ, ਜੋ ਕਿ ਬਹੁਤ ਗਲਤ ਗੱਲ ਹੈ। ਖੇਤਾਂ ਨੂੰ ਮਚਾਉਣਾ, ਖੇਤ ਕਾਲੇ ਵੇਖਣ ਨੂੰ ਹੀ ਚੰਗੇ ਨਹੀਂ ਲੱਗਦੇ। ਸੋ ਬਹੁਤ ਸਾਰੇ ਹੋਰ ਹੱਲ ਨੇ, ਕਿਸਾਨੀ ਨੂੰ ਇੱਧਰ ਤੁਰਨਾ ਪੈਣਾ, ਸੋਚਣਾ ਪੈਣਾ, ਕਿਉਂਕਿ ਇੱਦਾਂ ਦੀ ਇੱਕ ਅੱਧੀ ਹਰਕਤ ਕਰਕੇ, ਗਲਤ ਹਰਕਤ ਕਰਕੇ ਕਿਸਾਨੀ ਦਾ, ਸਾਰੇ ਕਿਸਾਨਾਂ ਦਾ ਅਕਸ ਖਰਾਬ ਹੁੰਦਾ ਅਤੇ ਇਸ ਨਾਲ ਕਿਸਾਨੀ ਮੰਗਾਂ ਵੀ ਜਿਹੜੀਆਂ ਨੇ ਉਹਨਾਂ ਦੀ ਪੂਰਤੀ ਵਿੱਚ ਵੀ ਰੁਕਾਵਟ ਆਉਂਦੀ ਹੈ। ਇਹ ਚੀਜ਼ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਆਗੂਆਂ ਨੂੰ ਸਮਝਣੀ ਪੈਣੀ ਹੈ, ਸਮਝਣੀ ਚਾਹੀਦੀ ਹੈ ਕਿ ਕਿਸਾਨੀ ਦੇ ਨਾਲ ਕੋਈ ਵੀ ਨਾ ਪੱਖੀ ਚੀਜ਼ ਨਾ ਜੁੜੇ ਜੋ ਕਿਸਾਨਾਂ ਦਾ ਅਕਸ ਖਰਾਬ ਕਰਦੀ ਹੋਵੇ। ਸੋ ਜਿੱਥੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੀ ਗੱਲ ਉਹਨਾਂ ਉੱਪਰ ਚਰਚਾ ਹੋਣੀ ਚਾਹੀਦੀ, ਉੱਥੇ ਕਿਸਾਨਾਂ ਨੂੰ ਆਪਣੇ ਜਿਹੜੇ ਗਲਤ ਵਰ ਵਰਤਾਰੇ ਨੇ ਖੇਤ ਸਾੜਨ ਦੇ, ਨਾੜ ਨੂੰ ਅੱਗ ਲਾਉਣ ਦੇ, ਇਹਨਾਂ ਨੂੰ ਵੀ ਛੱਡਣਾ ਪਵੇਗਾ, ਇਹਨਾਂ ਤੋਂ ਨਿਜਾਤ ਪਾਉਣੀ ਪਵੇਗੀ, ਹੋਰ ਹੱਲ ਲੱਭਣੇ ਪੈਣਗੇ। ਇਹ ਕਿਸਾਨਾਂ ਦੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇੱਕ ਹੋਰ ਜ਼ਰੂਰੀ ਵਿਸ਼ੇ ਵੱਲ ਆਉਂਦੇ ਹਾਂ ਜਿਹੜਾ ਪੰਜਾਬ ਦੇ ਨਾਲ ਹੀ ਜੁੜਦਾ ਹੈ ਅਤੇ ਪੰਜਾਬ ਦੀ ਪਛਾਣ ਵੀ ਇਸ ਵਿਸ਼ੇ ਨੂੰ ਕਿਹਾ ਜਾ ਸਕਦਾ। ਪੌਣ ਪਾਣੀ ਅਤੇ ਬਨਸਪਤੀ, ਇਹ ਵੀ ਪਿਛਲੇ ਸਾਲਾਂ ਦੌਰਾਨ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਪੰਜਾਬ ਵਿੱਚ ਮੌਸਮੀ ਵਿਗਾੜ ਵੀ ਵੇਖਿਆ ਗਿਆ ਅਤੇ ਪੰਜਾਬ ਵਿੱਚ ਮੌਸਮ ਪੱਖੋਂ ਅਜਿਹੇ ਰੁਝਾਨ ਨਜ਼ਰ ਆਉਣ ਲੱਗੇ ਨੇ ਜੋ ਪਿਛਲੇ ਸਾਲਾਂ ਦੌਰਾਨ ਨਹੀਂ ਸੀ ਵੇਖੇ ਜਾਂਦੇ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਅੰਦਰ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾ ਰਿਹਾ ਹੈ। ਲੋਕੀ ਪਾਣੀ ਬਰਬਾਦ ਕਰਨ ਦੇ ਨਵੇਂ ਰਿਕਾਰਡ ਬਣਾ ਰਹੇ ਨੇ। ਜਿਵੇਂ ਜਿਵੇਂ ਆਧੁਨਿਕਤਾ, ਮਾਡਰਨ ਜ਼ਿੰਦਗੀ ਲੋਕੀ ਜਿਉਣ ਲੱਗੇ ਨੇ, ਤਿਵੇਂ ਤਿਵੇਂ ਪਾਣੀ ਉੱਪਰ ਦਬਾਅ ਵਧਿਆ, ਪਾਣੀ ਦੀ ਵਰਤੋਂ ਵਧੀ ਹੈ। ਵਰਤੋਂ ਦੀ ਥਾਂ ਜੇਕਰ ਕਹਿ ਲਈਏ ਕਿ ਦੁਰਵਰਤੋਂ ਵਧੀ ਹੈ ਤਾਂ ਸ਼ਾਇਦ ਜ਼ਿਆਦਾ ਠੀਕ ਹੋਵੇਗਾ। ਇਹਦੇ ਵਿੱਚ ਵੀ ਹੁਣ ਬਹੁਤ ਸਾਰੀਆਂ ਥਾਵਾਂ ਉੱਤੇ ਕਿਸਾਨ ਨੂੰ ਦੋਸ਼ੀ ਠਹਿਰਾ ਦਿੱਤਾ ਜਾਂਦਾ ਕਿ ਕਿਸਾਨ ਝੋਨਾ ਲਾਉਂਦੇ ਆ, ਪਾਣੀ ਵਰਤਦੇ ਆ।
ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਝੋਨਾ ਪਾਣੀ ਬਹੁਤ ਜ਼ਿਆਦਾ ਮੰਗਦਾ, ਪਾਣੀ ਖੜ੍ਹਿਆ ਮੰਗਦਾ ਅਤੇ ਇਸ ਲਈ ਪਾਣੀ ਲਾਉਣਾ ਵੀ ਪੈਂਦਾ ਕਿਸਾਨ ਨੂੰ, ਪਾਣੀ ਲਾ ਵੀ ਰਹੇ ਨੇ। ਪਰ ਇੱਥੇ ਇਹ ਵੀ ਵੇਖਣਾ ਪੈਣਾ ਹੈ ਕਿ ਸਿਰਫ ਇਹੀ ਪਾਣੀ ਦੀ ਦੁਰਵਰਤੋਂ ਨਹੀਂ ਹੋ ਰਹੀ, ਪਾਣੀ ਦੀ ਦੁਰਵਰਤੋਂ ਘਰੇਲੂ ਰਿਹਾਇਸ਼ੀ ਤੌਰ ਉੱਤੇ ਹੋ ਰਹੀ ਹੈ, ਸਾਰਾ ਸਾਲ ਹੋ ਰਹੀ ਹੈ। ਝੋਨਾ ਤਾਂ ਚਲੋ ਫਿਰ ਵੀ ਕੁਝ ਨਿਸ਼ਚਿਤ ਸਮੇਂ ਲਈ ਲੱਗਦਾ ਹੈ, ਪਰ ਜਿਹੜੀ ਘਰਾਂ 'ਚ, ਦਫ਼ਤਰਾਂ 'ਚ, ਅਦਾਰਿਆਂ 'ਚ ਪਾਣੀ ਦੀ ਦੁਰਵਰਤੋਂ ਹੋ ਰਹੀ ਹੈ, ਉਹ ਰੋਜ਼ ਹੋ ਰਹੀ ਹੈ, ਦਿਨ 'ਚ ਕਈ ਕਈ ਵਾਰ ਹੋ ਰਹੀ ਹੈ। ਉੱਧਰ ਵੀ ਧਿਆਨ ਦੇਣਾ ਬਣਦਾ ਹੈ। ਜਿਵੇਂ ਆਪਾਂ ਕਿਹਾ ਕਿ ਨਾੜ ਸਾੜਨ ਵਾਲੇ ਜਾਂ ਪਰਾਲੀ ਸਾੜਨ ਵਾਲਿਆਂ ਉੱਤੇ ਕਾਰਵਾਈ ਹੋਵੇ, ਇਸੇ ਤਰ੍ਹਾਂ ਪਾਣੀ ਬਰਬਾਦ ਕਰਨ ਵਾਲੇ ਲੋਕਾਂ ਉੱਤੇ ਵੀ ਕਾਰਵਾਈ ਹੋਣੀ ਜ਼ਰੂਰੀ ਹੋ ਜਾਂਦੀ ਹੈ, ਸਮੇਂ ਦੀ ਮੁੱਖ ਲੋੜ ਹੈ ਇਸ ਵੇਲੇ ਪੰਜਾਬ ਲਈ। ਇਸੇ ਤਰ੍ਹਾਂ ਪੌਣ ਪਾਣੀ ਅਤੇ ਬਨਸਪਤੀ ਦਾ ਨੁਕਸਾਨ, ਜਿਵੇਂ ਆਪਾਂ ਕਿਹਾ ਕਿ ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਾਉਣ, ਪਰਾਲੀ ਨੂੰ ਅੱਗ ਲਾਉਣ ਕਰਕੇ ਦਰੱਖਤਾਂ ਦਾ ਨੁਕਸਾਨ ਹੁੰਦਾ ਹੈ, ਬਨਸਪਤੀ ਸੜਦੀ ਹੈ। ਇਸੇ ਤਰ੍ਹਾਂ ਬਾਕੀ ਥਾਵਾਂ ਉੱਤੇ ਹੋਰ ਲੋਕ ਵੀ ਲਗਾਤਾਰ ਦਰੱਖਤ ਵੱਢ ਰਹੇ ਨੇ, ਦਰੱਖਤਾਂ ਦੀ ਕਟਾਈ ਹੋ ਰਹੀ ਹੈ। ਵਿਕਾਸ ਦੇ ਨਾਂ 'ਤੇ, ਉਦਯੋਗ ਦੇ ਨਾਂ 'ਤੇ, ਸੜਕਾਂ ਚੌੜੀਆਂ ਕਰਨ ਦੇ ਨਾਂ 'ਤੇ ਵੀ ਵੱਡੇ ਪੱਧਰ ਉੱਤੇ ਰੁੱਖਾਂ ਦਾ ਉਜਾੜਾ ਹੋਇਆ ਅਤੇ ਰਵਾਇਤੀ ਰੁੱਖਾਂ ਦੀ ਥਾਂ ਲੋਕਾਂ ਨੇ ਸਜਾਵਟੀ ਰੁੱਖ ਲਾਉਣੇ ਸ਼ੁਰੂ ਕਰਤੇ ਆ, ਜੋ ਕਿ ਕਿਸੇ ਵੀ ਤਰ੍ਹਾਂ ਪੰਜਾਬ ਦਾ ਫਾਇਦਾ ਨਹੀਂ ਕਰਦੇ, ਨਾ ਕਰਨਗੇ। ਸੋ ਇਹ ਚੀਜ਼ ਵੀ ਇੱਕ ਵੇਖਣ ਵਾਲੀ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਇਸ ਸਮੇਂ ਦੇ ਰੁਝਾਨ ਦੀ। ਸੋ ਹਰ ਇੱਕ ਚੀਜ਼ ਕਿਸਾਨ ਸਿਰ ਨਹੀਂ ਮੜ੍ਹੀ ਜਾ ਸਕਦੀ। ਬਹੁਤ ਸਾਰੀਆਂ ਥਾਵਾਂ ਉੱਤੇ ਕਿਸਾਨ ਕਈ ਗਲਤ ਵਰਤਾਰੇ ਵਿੱਚ ਵੀ ਲੱਗੇ ਨੇ, ਪ੍ਰਮੁੱਖ ਤੌਰ 'ਤੇ ਆਪਾਂ ਨਾੜ ਸਾੜਨ ਦਾ ਜ਼ਿਕਰ ਕੀਤਾ, ਪਰ ਸਾਰਾ ਵੀ ਕਸੂਰ ਕਿਸਾਨਾਂ ਸਿਰ ਨਹੀਂ ਮੜ੍ਹਿਆ ਜਾ ਸਕਦਾ। ਜਿਹੜੀ ਬਾਕੀ ਰਿਹਾਇਸ਼ੀ ਇਲਾਕਿਆਂ ਵਿੱਚ ਜੋ ਰੋਜ਼ ਕੁਦਰਤੀ ਸਰੋਤਾਂ ਦੀ ਦੁਰਵਰਤੋਂ ਹੋ ਰਹੀ ਹੈ, ਕੁਦਰਤ ਦੇ ਨਾਲ ਖਿਲਵਾੜ ਹੋ ਰਿਹਾ ਹੈ, ਉਸ ਬੰਨੇ ਵੀ ਧਿਆਨ ਦੇਣਾ ਬਣਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬ ਦੀ ਰਾਜਧਾਨੀ chandigarh ਦੀ, ਜਿਸ ਬਾਰੇ ਆਪਾਂ ਲਗਾਤਾਰ ਇਹ ਵੇਖਦੇ ਹਾਂ ਕਿ chandigarh ਕਹਿਣ ਨੂੰ ਤਾਂ ਪੰਜਾਬ ਦੀ ਰਾਜਧਾਨੀ ਹੈ, ਹਰਿਆਣੇ ਦੇ ਨਾਲ ਸਾਂਝੀ ਬਣਾ ਦਿੱਤੀ ਗਈ, ਪਰ ਇਹ chandigarh ਜਿੰਨਾ ਪੰਜਾਬ ਤੋਂ ਇਸ ਵੇਲੇ ਦੂਰ ਨਜ਼ਰ ਆਉਂਦਾ, ਇੰਨਾ ਸ਼ਾਇਦ ਹੀ ਇਤਿਹਾਸ ਵਿੱਚ ਕਦੇ ਨਜ਼ਰ ਆਉਂਦਾ ਹੋਵੇ। chandigarh ਵਿੱਚ ਪੰਜਾਬੀ ਬੋਲਣ ਵਾਲਿਆਂ ਦਾ ਜਿਹੜਾ ਇੱਕ ਰੁਝਾਨ ਹੈ ਬਹੁਤ ਘੱਟ ਗਿਆ। ਕੋਈ ਵਿਰਲਾ ਟਾਵੇਂ ਤੁਹਾਨੂੰ ਪੰਜਾਬੀ ਪੰਜਾਬੀ ਬੋਲਦਾ chandigarh 'ਚ ਨਜ਼ਰ ਆਉਂਦਾ ਹੈ। ਉੱਥੇ ਵੱਡੀ ਗਿਣਤੀ ਵਸੋਂ ਗੈਰ ਪੰਜਾਬੀਆਂ ਦੀ ਹੈ। ਇਸ ਕਰਕੇ ਜੇਕਰ ਤੁਸੀਂ ਉੱਥੇ ਕਿਸੇ ਨੂੰ ਪੁੱਛੋ ਕਿ ਉਹ ਪੰਜਾਬ 'ਚ ਰਹਿਣਾ ਚਾਹੁੰਦੇ ਜਾਂ ਪੰਜਾਬ ਨਾਲ ਜੁੜਨਾ ਚਾਹੁੰਦੇ ਆ, ਤਾਂ ਬਹੁਤੇ ਲੋਕਾਂ ਦਾ ਜਵਾਬ ਸ਼ਾਇਦ ਹੋਊਗਾ ਕਿ ਨਹੀਂ। ਭਾਵੇਂ ਉੱਥੇ ਗੱਲ ਨੌਕਰੀਆਂ ਦੀ ਹੋਵੇ ਜਾਂ ਉੱਥੇ ਵਸਦੇ ਲੋਕਾਂ ਦੀ ਹੋਵੇ, ਉਹਦੇ ਵਿੱਚ ਜ਼ਿਆਦਾ ਵਸੋਂ ਗੈਰ ਪੰਜਾਬੀਆਂ ਦੀ ਹੀ ਤੁਹਾਨੂੰ ਨਜ਼ਰ ਆਵੇਗੀ।
ਪੰਜਾਬ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਉੱਪਰ ਆਪਣਾ ਦਾਅਵਾ ਆਪ ਛੱਡਿਆ, ਕਮਜ਼ੋਰ ਕੀਤਾ। chandigarh ਵਿੱਚ ਸਰਕਾਰੀ ਨੌਕਰੀਆਂ ਦੀ ਗੱਲ ਹੋਵੇ ਜਾਂ ਹੋਰ ਭਰਤੀਆਂ ਵਿੱਚ ਪੰਜਾਬ ਦੇ ਕੋਟੇ ਤੋਂ ਭਰਤੀਆਂ ਨਹੀਂ ਹੋਈਆਂ। ਅਜਿਹੇ ਵਿੱਚ ਉੱਥੇ ਸਾਰੇ ਅਫਸਰ, ਸਾਰੇ ਅਧਿਕਾਰੀ ਗੈਰ ਪੰਜਾਬੀ ਨੇ। ਸੋ ਕਿਵੇਂ ਉਮੀਦ ਕੀਤੀ ਜਾ ਸਕਦੀ ਕਿ chandigarh ਤੋਂ ਪੰਜਾਬ ਲਈ, ਪੰਜਾਬੀਅਤ ਲਈ ਜਾਂ ਪੰਜਾਬੀ ਬੋਲੀ ਲਈ ਕੋਈ ਹਾਂ ਪੱਖੀ ਗੱਲ ਸਾਹਮਣੇ ਆ ਜਾਊਗੀ? ਪਿਛਲੇ ਦਿਨਾਂ ਦੌਰਾਨ ਆਪਾਂ ਇਹ ਵੀ ਵੇਖ ਚੁੱਕੇ ਹਾਂ ਕਿ ਪੰਜਾਬ ਯੂਨੀਵਰਸਿਟੀ, ਪੰਜਾਬ ਦੇ ਨਾਂ ਉੱਤੇ ਬਣੀ ਯੂਨੀਵਰਸਿਟੀ chandigarh ਵਿੱਚ ਹੀ ਹੈ। ਉੱਥੇ ਵੀ ਇੱਕ ਵਿਦਿਆਰਥੀ ਆਗੂ ਨੇ ਮੰਗ ਕਰ ਦਿੱਤੀ ਕਿ ਯੂਨੀਵਰਸਿਟੀ ਦਾ ਨਾਂ ਬਦਲ ਕੇ ਪੰਜਾਬ ਯੂਨੀਵਰਸਿਟੀ ਦੀ ਥਾਂ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕੀਤਾ ਜਾਵੇ। ਹਾਲਾਂਕਿ ਬਾਅਦ ਵਿੱਚ ਇਹ ਮੰਗ ਜਿਹੜੀ ਆ ਉਸ ਦਾ ਵਿਰੋਧ ਵੀ ਹੋਇਆ, ਫਿਰ ਇਹਨੂੰ ਖੂੰਜੇ ਵੀ ਲਾਇਆ ਗਿਆ। ਪਰ ਇੱਕ ਵਾਰ ਫਿਰ ਇਹ ਗੱਲ ਉੱਠ ਪਈ ਕਿ ਪੰਜਾਬ ਦੇ ਜਿਹੜੇ chandigarh ਤੇ chandigarh ਦੀ ਧਰਤੀ ਉੱਪਰ ਵਸੇ ਅਦਾਰੇ ਆ, ਉਹਨਾਂ ਉੱਪਰ ਪੰਜਾਬ ਦਾ ਦਾਅਵਾ ਕਿਵੇਂ ਕਮਜ਼ੋਰ ਹੋ ਰਿਹਾ। ਠੀਕ ਉਸੇ ਤਰ੍ਹਾਂ ਜਿਵੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਪਰ ਇਹ ਦਾਅਵਾ ਸਾਲ ਵੀਹ ਸੌ ਬਾਈ ਦਾ ਕਮਜ਼ੋਰ ਹੁੰਦਾ ਆ ਰਿਹਾ। ਇਹਦਾ ਨਤੀਜਾ ਸੀ ਕਿ ਪਿਛਲੇ ਦਿਨਾਂ ਦੌਰਾਨ ਆਪਾਂ ਵੇਖ ਚੁੱਕੇ ਹਾਂ ਕਿ ਕਿਵੇਂ ਹਰਿਆਣੇ ਨੂੰ ਵਾਧੂ ਪਾਣੀ ਦੇਣ ਲਈ ਢਿੱਲ ਦਾ ਜ਼ੋਰ ਲਾਇਆ ਗਿਆ, ਕਿੰਨੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਮੌਕੇ ਉੱਤੇ। ਬੇਸ਼ੱਕ ਪੰਜਾਬ ਸਰਕਾਰ ਨੇ ਸਟੈਂਡ ਲਿਆ ਤੇ ਇਸ ਚੀਜ਼ ਨੂੰ ਫੌਰੀ ਤੌਰ ਤੇ ਹੋਣ ਨਹੀਂ ਦਿੱਤਾ, ਪਰ ਗੱਲ ਫਿਰ ਉਹੀ ਆ ਗਈ ਕਿ ਕੋਸ਼ਿਸ਼ ਤਾਂ ਹੁੰਦੀ ਰਹਿੰਦੀ ਹੈ ਸਮੇਂ-ਸਮੇਂ ਉੱਪਰ ਪੰਜਾਬ ਦਾ ਦਾਅਵਾ ਇਹਨਾਂ ਹੱਕੀ ਮੰਗਾਂ ਉੱਪਰ ਢਿੱਲਾ ਕੀਤੇ ਜਾਣ ਦੀ ਕਵਾਇਦ ਹੁੰਦੀ ਹੀ ਰਹਿੰਦੀ ਹੈ। ਸੋ ਬੜਾ ਚੌਕਸ ਰਹਿਣਾ ਪੈਣਾ ਪੰਜਾਬ ਸਰਕਾਰ ਨੂੰ, ਪੰਜਾਬ ਦੀ ਹੁਕਮਰਾਨ ਧਿਰ, ਸੂਬਾ ਸਰਕਾਰਾਂ ਨੂੰ ਪੰਜਾਬ ਦੀ ਆਉਣ ਵਾਲੇ ਸਮੇਂ ਵਿੱਚ ਵੀ, ਅਤੇ ਇਸੇ ਤਰ੍ਹਾਂ ਪੰਜਾਬੀ, ਪੰਜਾਬ ਅਤੇ ਪੰਜਾਬੀਅਤ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ, ਜਾਗਰੂਕ ਲੋਕਾਂ ਨੂੰ, ਸੁਹਿਰਦ ਲੋਕਾਂ ਨੂੰ ਵੀ ਇਸ ਬੰਨੇ ਚੌਕਸ ਰਹਿਣਾ ਪਵੇਗਾ। ਆਈ ਪੀ ਐਲ ਦੀ ਗੱਲ ਲਗਾਤਾਰ ਹੁੰਦੀ ਰਹਿੰਦੀ ਹੈ ਅਤੇ ਆਈ ਪੀ ਐਲ ਵਿੱਚ ਵੱਡੇ ਪੱਧਰ ਉੱਤੇ ਲੋਕਾਂ ਦਾ ਜੁੜਨਾ ਸੁਰਖੀਆਂ ਦਾ ਵਿਸ਼ਾ ਬਣਿਆ ਰਹਿੰਦਾ ਅਤੇ ਐਤਕੀ ਵੀ ਪੰਜਾਬੀ ਲੋਕ ਵੱਡੇ ਪੱਧਰ 'ਤੇ ਆਈ ਪੀ ਐਲ ਨਾਲ ਜੁੜੇ ਵਿਖਾਈ ਦਿੱਤੇ। ਆਈ ਪੀ ਐਲ ਦੇ ਨਾਲ ਨਾਲ ਜਿਹੜਾ ਸੱਟੇਬਾਜ਼ੀ ਦਾ ਕੰਮ ਚੱਲਦਾ ਅਤੇ ਜੋ ਰਕਮਾਂ ਲੱਗਦੀਆਂ ਨੇ ਉਹ ਵੀ ਸੁਰਖੀਆਂ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ ਅਤੇ ਇਸ ਬੰਨੇ ਵੀ ਐਤਕੀ ਕਾਫੀ ਸਾਰੀਆਂ ਗ੍ਰਿਫਤਾਰੀਆਂ ਨਾਲੋਂ ਨਾਲ ਹੁੰਦੀਆਂ ਰਹੀਆਂ ਨੇ ਉਹਨਾਂ ਲੋਕਾਂ ਸੰਬੰਧੀ ਜੋ ਆਈ ਪੀ ਐਲ ਵਿੱਚ ਇਸ ਤਰੀਕੇ ਦੇ ਕੰਮ ਵੀ ਕਰਦੇ ਨੇ। ਪੰਜਾਬ ਦੇ ਮੌਸਮ ਦੀ ਤੁਹਾਨੂੰ ਗੱਲ ਦੱਸੀਏ ਤਾਂ ਮੌਸਮ ਵਿੱਚ ਗਰਮੀ ਬਰਕਰਾਰ ਹੈ। ਹੁਣ ਤਾਂ ਜੂਨ ਦਾ ਮਹੀਨਾ ਵੀ ਸ਼ੁਰੂ ਹੋ ਗਿਆ, ਆਉਂਦੇ ਦਿਨੀ ਹਾੜ੍ਹ ਦਾ ਮਹੀਨਾ ਵੀ ਸ਼ੁਰੂ ਹੋ ਜਾਣਾ। ਸੋ ਅਜਿਹੇ ਵਿੱਚ ਸਖਤ ਤੇਜ਼ ਤਰਾਰ ਗਰਮੀ ਪੈ ਰਹੀ ਹੈ ਅਤੇ ਲੂ ਵੀ ਵਗਣ ਲੱਗ ਪਈ ਹੈ।
ਚੌਕਸੀ ਰੱਖਣ ਲਈ ਕਿਹਾ ਗਿਆ ਸਿਹਤ ਵਿਭਾਗ ਵੱਲੋਂ। ਦੂਜੇ ਬੰਨੇ ਦੇਸ਼ ਵਿੱਚ ਕਰੋਨਾ ਦੇ ਮਾਮਲੇ ਵੀ ਪਿਛਲੇ ਦਿਨਾਂ ਦੌਰਾਨ ਵੱਧਦੇ ਵੇਖੇ ਗਏ ਨੇ, ਉਸ ਬੰਨੇ ਵੀ ਚੌਕਸੀ ਵਰਤੀ ਜਾ ਰਹੀ ਹੈ ਤੇ ਦੇਸ਼ ਦੇ ਬਹੁਤੇ ਹਿੱਸਿਆਂ ਵਿੱਚ ਲੋਕਾਂ ਨੇ ਇੱਕ ਵਾਰ ਫਿਰ ਮਾਸਕ ਪਾਉਣੇ ਵੀ ਸ਼ੁਰੂ ਕਰ ਦਿੱਤੇ ਨੇ। ਸੋ ਗਰਮੀ ਤੇਜ਼ ਤਰਾਰ ਪੈ ਰਹੀ ਹੈ, ਤਿੱਖੀ ਧੁੱਪ ਨਿਕਲ ਰਹੀ ਹੈ, ਤਾਪਮਾਨ ਵਿੱਚ ਵਾਧਾ ਹੋ ਗਿਆ ਤੇ ਸਿਖਰ ਦੁਪਹਿਰੇ ਸੜਕਾਂ ਉੱਪਰ ਸੁੰਨਸਾਨ ਜਿਹੀ ਪਸਰੀ ਨਜ਼ਰ ਆਉਂਦੀ ਹੈ। ਗਰਮੀ ਦਾ ਇਹ ਸਾਰਾ ਅਸਰ ਕਿਹਾ ਤੇ ਮੰਨਿਆ ਜਾ ਸਕਦਾ ਹੈ। ਤੇ ਇਹ ਸਾਲ ਦੇ ਇਹਨਾਂ ਦਿਨਾਂ ਦੌਰਾਨ ਹਮੇਸ਼ਾ ਦੀ ਤਰ੍ਹਾਂ amritsar ਵਿਖੇ ਖਾਸ ਤੌਰ ਤੇ ਵੱਡੀ ਗਿਣਤੀ ਵਿੱਚ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ, ਕਿਉਂਕਿ ਸਾਕਾ ਨੀਲਾ ਤਾਰਾ ਸੰਬੰਧੀ ਸਮਾਗਮ ਵੀ ਹੁੰਦੇ ਨੇ ਤੇ ਘੱਲੂਘਾਰਾ ਹਫ਼ਤੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੀ ਅਕਸਰ ਸਮਾਗਮ ਉਲੀਕਦੀਆਂ ਨੇ। ਸੋ ਕਾਫੀ ਚੌਕਸੀ ਵਰਤੀ ਜਾ ਰਹੀ ਹੈ, ਸੁਰੱਖਿਆ ਦੇ ਬੰਦੋਬਸਤ amritsar ਵਿੱਚ ਕੀਤੇ ਗਏ ਨੇ ਤੇ ਵੱਖ-ਵੱਖ ਧਿਰਾਂ ਵੱਲੋਂ ਆਪੋ ਆਪਣੇ ਪ੍ਰੋਗਰਾਮ ਵੀ ਉਲੀਕੇ ਗਏ ਨੇ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਗੱਲਬਾਤ ਦਾ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਪ੍ਰੋਗਰਾਮ ਨੂੰ ਵੇਖਣ ਵਾਲੇ, ਲਾਈਕ ਅਤੇ ਸ਼ੇਅਰ ਕਰਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਸੇ ਤਰ੍ਹਾਂ ਬਹੁਤ-ਬਹੁਤ ਧੰਨਵਾਦ ਉਹਨਾਂ ਦਰਸ਼ਕਾਂ ਦਾ ਵੀ ਜਿਨ੍ਹਾਂ ਨੇ ਕਮੈਂਟਸ ਰਾਹੀਂ ਹਾਜ਼ਰੀ ਲਵਾਈ, ਆਪਣੇ ਵਿਚਾਰ ਲਿਖ ਕੇ ਭੇਜੇ, ਇਸ ਗੱਲਬਾਤ ਵਿੱਚ ਜੁੜੇ। ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ, ਨਵੇਂ ਦਿਨ, ਨਵੀਆਂ ਜਾਣਕਾਰੀਆਂ ਸਮੇਤ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।